ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਜੀਤਾ ਬਲਿੰਗ ਹੰਬਲਿੰਗ ਗਰੁੱਪ ਤੇ ਆਪਣੀ ਆਈਡੀ ਵੀ ਬਣਾਈ ਹੋਈ ਆ। ਅਸੀਂ ਜਿਹੜਾ ਚਾਚਾ ਜੀ ਨੇ ਸਾਨੂੰ ਕਾਟਰ ਬਣਾ ਕੇ ਦਿੱਤਾ ਹੈ, ਪਹਿਲਾਂ ਹੀ ਬਣਾਇਆ।
ਹੂੰ।
ਕੋਈ ਵੀ ਸੰਦ ਬਣਾਉਂਦੇ ਨੇ ਕੇਸ ਦਾ, ਪਹਿਲਾਂ ਆਪਾਂ ਨੂੰ ਟ੍ਰਾਇਲ ਵਜੋਂ ਦਿੰਦੇ ਨੇ, ਉਹ ਵੀ ਲੈਂਦੇ ਆ। ਟ੍ਰਾਇਲ ਵਜੋਂ ਕੋਈ ਰੱਖਿਆ ਹੀ ਜਾਂਦਾ ਹੈਗਾ। ਜਾਣੀ ਦੀ ਐ ਨਹੀਂ ਹੈਗਾ ਵੀ ਪੈਸੇ ਲਾ ਕੇ ਆਪਾਂ ਮੱਥੇ ਤੇ ਹੱਥ ਰੱਖ ਕੇ ਬਹਿ ਜਾਂਗੇ। ਆਹ ਦੇਖੋ, ਸੱਲੀਆਂ ਤੁਹਾਡੇ ਸਾਹਮਣੇ ਨੇਗੀਆਂ। ਰੂਹ ਖੁਸ਼ ਹੋ ਜਾਂਦੀ ਆ, ਰੂਹ ਖੁਸ਼ ਲੈ ਕੇ। ਕੇਸ ਗਰੁੱਪ ਆ ਜਿਹੜਾ ਹੈ, ਜਿਹਨੂੰ ਗਾਹਕਾਂ ਨੂੰ ਨਾਲ ਜੋੜ ਕੇ ਰੱਖਦਾ, ਉਹਨਾਂ ਨੂੰ ਉੱਪਰ ਵੀ ਚੱਕਦਾ ਗਾ। ਐ ਨਹੀਂ ਹੈਗਾ ਕਿ ਉੱਪਰ ਬੰਦਾ ਆਪਦੇ ਆਪ ਹੀ ਚੱਕਿਆ ਜਾਣਾ, ਜਦੋਂ ਇੱਕ ਮਸ਼ੀਨ ਨੇ ਖੜਨਾ ਹੀ ਨਹੀਂਗਾ, ਵਾਢੀ ਕਰੀ ਜਾਣੀ ਆ, ਇੱਕ ਨੇ ਖੜੀ ਰਹਿਣੀ ਆ, ਦੁਪਹਿਰਾ ਜੋਤਾ ਖੜ ਗਿਆ, ਸੀਜ਼ਨ ਦਾ ਟਾਈਮ ਹੁੰਦਾ ਖਿੱਚਵਾਂ ਜੀ। ਕੇਸ ਲਈ ਆਪਣੇ ਕੋਲ ਕਾਟਰ ਹੈ, ਕੇਸ ਲਈ ਹੈਗਾ ਜਿਹੜਾ ਇਹ ਕੰਬਾਈਨ ਆ ਗਈ। ਰੂਹ ਖੁਸ਼ ਹੋ ਗਈ। ਜਿਹੜਾ ਦਾਣਾ ਸੁੱਖਾ ਜੀ ਨੁਕਸਾਨ ਹੋ ਜਾਂਦਾ, ਥੱਲੇ ਕੋਈ ਮਾੜਾ ਮੋਟਾ ਰਹਿੰਦਾ, ਉਹ ਕਿਸਾਨ ਦੀ ਟਰਾਲੀ ਦੇ ਵਿੱਚ ਪਵੇ, ਨਾ ਤਾਂ ਉਹ ਜਾਨਵਰ ਦੇ ਮੂੰਹ 'ਚ ਪੈਂਦਾ, ਅੱਗ ਨਾਲ ਫੂਕਿਆ ਜਾਂਦਾ, ਨਾ ਉਹ ਕਿਸੇ ਜ਼ਿਮੀਂਦਾਰ ਦੇ ਹੱਥ ਵੱਸ ਆਉਂਦਾ। ਝਾੜ ਆਪਦੇ ਆਪ ਹੀ ਵਧਣਾਗਾ ਕਿਸਾਨ ਦਾ। ਮੈਨੂੰ ਲੱਗਦਾ ਵੀ ਅਸੀਂ ਜਿਨ੍ਹਾਂ ਦੇ ਬਹੁਤ ਜ਼ਿਆਦਾ ਸਾਤੋਂ ਵੱਡੀ ਵਾਢੀ ਹੋ ਨਹੀਂ ਰਹੀ, ਇੰਨੇ ਜ਼ਿਆਦਾ ਨੰਬਰ ਮੂਹਰੇ ਲੱਗੇ ਹੋਏ ਨੇ, ਕਿਉਂ ਅਗਲਾ ਹਰੇਕ ਜ਼ਿਮੀਂਦਾਰ ਸਿਆਣਾ ਹੈ, ਸੋਚਦਾ ਪਹਿਲਾਂ ਵਢਾਈ ਦੇਖ ਕੇ ਜਾਂਦਾ ਕਿ ਵੀ ਵਢਾਈ ਕਿਸ ਤਰ੍ਹਾਂ ਦੀ, ਸਫਾਈ ਕਿਵੇਂ ਆ। ਕੋਈ ਮੰਡੀ 'ਚ ਪੱਖਾ ਲੱਗਣ ਦੀ ਲੋੜ ਨਹੀਂ ਹੈਗੀ, ਸਿੱਧੇ ਹੀ ਜਾ ਕੇ ਬਸ ਵੇਚ ਦੋ, ਪੈਸੇ ਜ਼ਿਮੀਂਦਾਰ ਦੀ ਜੇਬ 'ਚ।
ਕੰਮ ਵਧੀਆ ਹੋ ਰਿਹਾ, ਸਾਫ ਸਾਫ ਦਾਣੇ।
ਕੰਮ ਵਧੀਆ ਹੋ ਰਿਹਾ, ਸਾਫ ਸੁਥਰਾ ਕੰਮ ਹੋ ਰਿਹਾ ਹੈਗਾ, ਸਾਫ ਦਾਣੇ ਨੇ, ਰੂਹ ਆਪੀ ਖੁਸ਼ ਆ ਗਈ ਬੰਦੇ ਦੀ। ਕੰਮ ਬਾਕੀ ਨਿਬੇੜ ਬਹੁਤ ਜ਼ਿਆਦਾ ਆ, ਮਸ਼ੀਨਾਂ ਮਸ਼ੀਨਾਂ ਨਾਲੋਂ ਬਹੁਤ ਜ਼ਿਆਦਾ ਨਿਬੇੜ ਆ। ਇਹੀ ਮਸ਼ੀਨ ਨੂੰ ਚਾਹੇ ਜੀਰੀ ਵੀ ਵੱਢੀ ਜਾਂਦੀ ਆ, ਕਟਰ ਲੱਗ ਲੱਗ ਜਾਂਦਾ, ਕੰਬਾਈਨ ਹੋਈ ਹੁੰਦੀ ਆ, ਕੋਈ ਕਣਕ 'ਚ ਬ੍ਰੇਕ ਡਾਊਨ ਨਹੀਂ, ਜੀਰੀ 'ਚ ਬ੍ਰੇਕ ਡਾਊਨ ਨਹੀਂ। ਰੂਹ ਜਾਣੀ ਦੀ ਪੂਰੀ ਖੁਸ਼ ਹੋ ਗਈ। ਪੈਸੇ ਲਾਏ ਵੇ ਯਾਦ ਨਹੀਂ ਹੈਗਾ ਵੀ ਲੱਗੇ ਨੇਗੇ। ਕੇਐਸ ਗਰੁੱਪ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਆਪਣੇ ਗਾਹਕਾਂ ਨੂੰ ਨਾਲ ਜੋੜ ਕੇ ਇੱਕ ਨੂੰ ਉੱਪਰ ਚੱਕਣ ਦਾ ਉਪਰਾਲਾ ਵੀ ਇਹਨਾਂ ਦਾ।
ਆ ਦੇਖੋ, ਸਾਫ ਤੋਂ ਗੁੱਲ ਪਏ ਨੇ, ਕਿੰਨਾ ਨਾਜ਼ੁਕ ਹੈ ਨਾਲੇ,
ਨਰਮ।
ਫਿਰ ਵੀ ਨਰਮ ਹੈ ਨਾਲੇ, ਫਿਰ ਵੀ ਸਾਫ ਦਾ ਗੁੱਲ ਨਿਕਲਦਾ।
ਲਓ ਜੀ, ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਅੱਜ ਫੇਰ ਇੱਕ ਅਤੀ ਆਧੁਨਿਕ ਮਸ਼ੀਨ ਕੇਐਸ ਗਰੁੱਪ ਵੱਲੋਂ ਲੈ ਕੇ ਆਇਆ, ਗ੍ਰੀਨ ਗੋਲਡ। ਜੀ ਹਾਂ, ਗ੍ਰੀਨ ਗੋਲਡ ਇਸ ਕਰਕੇ ਆ ਕਿਉਂਕਿ ਮੱਕੀ ਦੀ ਅ, ਕਹਿ ਸਕਦੇ ਆ ਵਾਢੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੀ ਆ ਔਰ ਇੱਕ ਵੀ ਪਿੱਛੇ ਦਾਣਾ ਛੱਡੇ ਤੇ ਇੱਕ ਵੀ ਪਿੱਛੇ ਵੇਸਟੇਜ ਛੱਡਿਆ ਆ ਜਿਹੜਾ ਹੈਗਾ ਪੂਰਾ ਵਰਕ ਕਰ ਰਹੀ ਹੈ। ਅੱਜ ਉਹੀ ਚੀਜ਼ ਗਰਾਊਂਡ ਜ਼ੀਰੋ ਤੇ ਵੇਖਣ ਆਏ ਸੀ ਤਾਂ ਸਾਡੇ ਨਾਲ ਓਨਰ ਵੀ ਮੌਜੂਦ ਨੇ, ਮਾਲਕ ਕੇਐਸ ਗਰੁੱਪ ਦੇ ਮੌਜੂਦ ਨੇ, ਅ, ਕਹਿ ਸਕਦੇ ਹਾਂ ਕਿ ਸਰਦਾਰ ਕਰਮ ਸਿੰਘ, ਕੇਐਸ ਕਰਮ ਸਿੰਘ। ਸਵਾਗਤ ਹੈ ਤੁਹਾਡਾ ਪਹਿਲਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਕੀ ਨਵੀਂ ਚੀਜ਼ ਲੈ ਕੇ ਆਏ, ਮਸ਼ੀਨ ਦਾ ਨਾਮ ਕੀ ਆ?
ਅਸੀਂ ਜੀ ਇੱਕ ਕਸਟਮਰ ਸਾਡੇ ਪਿੰਡ ਦੇ ਬਹੁਤ ਪਿਆਰੇ ਦੋਸਤ, ਜਿਹੜੀ ਕੋਈ ਨਵੀਂ ਆਈਟਮ ਬਣਾਉਂਦੇ ਆ ਉਹ ਰਣਜੀਤ ਸਿੰਘ ਸਨ of
ਜੀ, ਬੰਤ ਸਿੰਘ ਜੀ
ਬੰਤ ਸਿੰਘ ਭੂਦਨ ਨੂੰ ਦਿੰਨੇ ਆ। ਬਹੁਤ ਸਾਡਾ ਪਿਆਰ ਹੈ, ਕਸਟਮਰ ਦੇ ਤੌਰ ਤੇ ਨਹੀਂ, ਪਿਆਰ ਦੇ ਤੌਰ ਤੇ।
ਬਿਲਕੁਲ।
ਨਵੀਂ ਆਈਟਮ ਇਹਨਾਂ ਕੋਲ ਜਾਂਦੀ ਹੈ ਕਿਉਂਕਿ ਇਹ ਪੂਰੀ ਸ਼ਨਾਖਤ ਕਰਦੇ ਨੇ ਚੀਜ਼ ਦੀ, ਪੂਰੀ ਪੂਰੀ ਕਮੀ ਪੇਸ਼ੀ ਦੱਸਦੇ ਨੇ, ਇਹ ਨਾਲ ਸਹਿਯੋਗ ਦਿੰਦੇ ਨੇ, ਕੰਪਨੀ ਦੂਰ ਕਰਦੀ ਹੈ ਫਿਰ ਜਿਹੜਾ ਕੁਝ ਹੁੰਦਾ।
ਕਮੀ ਪੇਸ਼ੀ ਵੀ ਦੱਸਦੇ ਆ ਤੇ ਕੰਪਨੀ ਦੂਰ ਕਰਦੀ ਆ। ਜੀ।
ਇਹ ਰਣਜੀਤ ਸਿੰਘ ਖੜੇ ਨੇ, ਬਹੁਤ ਇਹਨਾਂ ਦਾ ਮਤਲਬ ਸਹਿਯੋਗ ਹੈ ਫੈਕਟਰੀ ਨੂੰ, ਕੰਪਨੀ ਨੂੰ।
ਜੀ ਬਿਲਕੁਲ, ਤੇ ਅੱਜ ਅੱਜ ਤੁਸੀਂ ਗਰਾਊਂਡ ਜ਼ੀਰੋ ਤੋਂ ਆ ਕੇ ਵੇਖਿਆ ਕਿ ਆਪਦੀਆਂ ਪੂਰੀਆਂ ਉਮੀਦਾਂ ਦੇ ਖਰੀ ਉਤਰੀ ਆ ਮਸ਼ੀਨ। ਕੀ ਨਾਮ ਆ ਮਸ਼ੀਨ ਦਾ, ਮਾਡਲ ਕਿਹੜਾ?
ਅਸੀਂ ਹਾਂ ਮਾਡਲ ਹੈਗਾ ਜੀ K S ਗਰੁੱਪ ਦਾ ਗ੍ਰੀਨ ਗੋਲਡ ਕਟਰ ਬਣਾਇਆ ਹੈ, ਕੰਬਾਈਨ ਵੀ ਬਣਾਈ ਹੈ, ਉਹਦਾ ਨਾਮ ਹੈ K S A ਤਿਰਾਨਵੇਂ ਸੌ।
ਜੀ। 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 ਇਹ ਖੜੀ ਖੜੀ ਮੱਕੀ ਨੂੰ ਮਤਲਬ ਜੀ
ਉਹਦੇ ਨਾਲ ਇਹ ਖੜੀ ਮੱਕੀ ਨੂੰ ਕੱਟ ਕੇ ਉਹਦੇ ਵਿੱਚੋਂ ਛੱਲੀਆਂ ਚੋਂ ਦਾਣੇ ਕੱਢ ਕੇ ਇਹਨੇ ਟਰਾਲੀ 'ਚ ਪਾ ਦੇਣੇ। ਆਹ ਦੇਖੋ ਇਹਦੀ ਪੂਰੀ ਤਾਰੀਫ ਜਿਹੜੀ ਕਰਨ ਵਾਲੀ ਹੈ, ਸਾਫ ਤੇ ਗੁੱਲ ਨਾ, ਕੋਈ ਕੋਈ ਟੁੱਟ ਨਹੀਂ, ਕੋਈ ਵਿੱਚ ਦਾਣਾ ਨਹੀਂ,
ਕੀ ਬਾਤ ਹੈ, ਕੋਈ ਟੁੱਟ ਨਹੀਂ ਹੈਗੀ ਜੀ। ਹਾਂ, ਦਾਣਾ ਵੀ ਕੋਈ ਨਹੀਂ, ਇਸ ਮਤਲਬ ਬਰੀਕ ਦਾਣਾ ਛੁੱਟ ਜਾਂਦਾ
ਦਾਣਾ ਵੀ ਕੋਈ ਨਹੀਂ। ਆਮ ਦੇਖਦੇ ਆ ਮਸ਼ੀਨਾਂ, ਉਹਦੇ ਵਿੱਚੋਂ ਅੱਧੀ ਦੋ ਉਂਗਲਾਂ ਦਾ ਇੱਕ ਗੁੱਲ ਕੱਟ ਕੇ ਨਾ ਬਾਹਰ ਮਾਰਦੇ ਨੇ, ਅੱਠ ਨੌ ਦਾਣੇ ਹੁੰਦੇ ਨੇ।
ਜੀ।
ਜ਼ਿਮੀਂਦਾਰ ਦਾ ਨੁਕਸਾਨ ਬਹੁਤ ਹੁੰਦਾ, ਉਹ ਬਰਦਾਸ਼ਤ ਨਹੀਂ ਹੁੰਦਾ।
ਆ ਦੇਖੋ, ਜੇ ਆਪਾਂ ਮੂੰਹ ਦੇ ਨਾਲ ਖਾਈਏ ਨਾ ਮੈਨੂਅਲੀ, ਮਤਲਬ ਮੂੰਹ ਦੇ ਨਾਲ ਵੀ ਖਾਈਏ ਤਾਂ ਵੀ ਇੰਨਾ ਸਾਫ਼ ਗੁੱਲ ਨਹੀਂ ਹੁੰਦਾ ਜੋ K S ਗਰੁੱਪ ਦੀ gold green gold cutter ਵੱਲੋਂ ਕੀਤਾ ਗਿਆ।
green cutter
ਕੰਬਾਈਨ ਵੀ ਆ K S A ਤਿਰਾਨਵੇਂ ਸੌ ਆ ਪਚਵੰਜਾ।
ਪਚਵੰਜਾ।
ਤੇ ਆਹ ਦੇਖ ਲਓ ਕਿ ਇਹ ਨਿਸ਼ਾਨੀ ਆ। ਅੱਛਾ, ਇਹ ਦੱਸੋ ਜੀ, ਕਿਸਾਨਾਂ ਨੂੰ ਕਹਿ ਸਕਦਾ ਰਾਹਤ ਮਿਲ ਸਕਦੀ ਆ ਆਉਣ ਵਾਲੇ ਟਾਈਮ 'ਚ?
ਰਾਹਤ ਇੰਨੀ ਮਿਲਦੀ ਹੈ ਜੀ, ਜਿਹੜੀ ਲੇਬਰ ਦਾ ਕੰਮ ਸਾਰਾ ਅੜਿਆ ਪਿਆ ਸੀ, ਉਹ ਝੋਨਾ ਵੀ ਲਾਉਣ ਦੀ ਲੋੜ ਨਹੀਂ, ਦੁਬਾਰੇ ਮੱਕੀ ਫੇਰ ਹੋ ਸਕਦੀ ਹੈ।
ਹੂੰ ਹੂੰ ਹੂੰ
ਇਹ ਪਾਣੀ ਦੀ ਕਿੱਲਤ ਹੋਣ ਕਰਕੇ ਲਾ ਲਓ, ਬਾਕੀ ਪੈਦਾਇਸ਼ ਦੁੱਗਣੀ ਤਿੱਗਣੀ ਹੋਣ ਕਰਕੇ ਤਿੰਨ ਫਸਲਾਂ ਆ ਸਕਦੀਆਂ ਨੇ।
ਜੀ।
ਇਹ ਇਸ ਕਰਕੇ ਅਸੀਂ ਬਣਾਇਆ ਵੀ ਜ਼ਿਮੀਂਦਾਰ ਨੂੰ ਇਹਦਾ ਬੈਨੀਫਿਟ ਮਿਲੇ, ਪਾਣੀ ਦੀ ਖਪਤ ਘੱਟ ਹੋਵੇ ਤੇ ਲੇਬਰ ਦੀ ਤੋਂ ਛੁਟਕਾਰਾ ਹੋ ਜਾਏ।
ਹੂੰ K S ਗਰੁੱਪ ਤੋਂ ਬਿਨਾਂ ਜਿਹੜੀਆਂ ਹੋਰ ਕੰਪਨੀਆਂ ਵੱਲੋਂ ਵੀ ਇਹ ਸਭ ਕਟਰ ਬਣਾਏ ਗਏ ਨੇ, ਉਹਨਾਂ 'ਚ ਥੋੜੀਆਂ ਮੋਟੀਆਂ ਹੋ ਸਕਦਾ ਕਮੀਆਂ ਪੇਸ਼ੀਆਂ ਹੋਣ, ਪਰ ਇਹਦੇ ਵਿੱਚ ਤਾਂ ਕੋਈ ਕਮੀ ਪੇਸ਼ੀ ਛੱਡੀ ਨਹੀਂ।
ਹਾਂ
ਤੁਹਾਡੇ ਸਾਹਮਣੇ ਪ੍ਰੂਫ ਆ, ਤੁਹਾਡੇ ਸਾਹਮਣੇ ਅੱਜ ਟ੍ਰਾਇਲ ਕੀਤਾ ਜਾ ਰਿਹਾ। ਇੱਕ ਇੱਕ ਦਾਣਾ ਮੱਕੀ ਦਾ ਚੱਕ ਕੇ ਖੇਤਾਂ ਤੁਹਾਡੀ ਟਰਾਲੀ ਦੇ ਵਿੱਚ ਪਾ ਦਿੰਦੇ ਆ ਔਰ ਤੁਹਾਨੂੰ ਛਾਨਣ ਦੀ ਤੇ ਤੁਹਾਨੂੰ ਬਿਲਕੁਲ ਵੀ ਕੁਝ ਕਰਨ ਦੀ ਲੋੜ ਨਹੀਂ, ਸਿੱਧਾ ਤੁਹਾਡੀ ਮੱਕੀ ਖੇਤ ਚੋਂ ਮੰਡੀ 'ਚ ਜਾਏਗੀ। ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਅਸੀਂ ਟੀਮ ਤਿਆਰ ਰੱਖਦੇ ਹਾਂ ਔਰ ਰਿਪੋਰਟ ਲੈਂਦੀ ਹੈ।
ਅੱਛਾ ਜੀ।
ਕਿਤੇ ਵੀ ਕੋਈ ਮਸ਼ੀਨ ਚੱਲਦੀ ਹੈ, ਉਹਨਾਂ ਨੂੰ ਕਹੀਦਾ ਵੀ ਰਾਊਂਡ ਲਾਓ, ਪਤਾ ਲਓ ਵੀ ਕੋਈ ਦਿੱਕਤ ਹੈ ਤਾਂ ਉਹਨੂੰ ਆਪਾਂ ਸੁਣੋ, ਲਿਖ ਕੇ ਲਿਆਓ।
ਕਰਮ ਸਿੰਘ ਜੀ, ਇੱਕ ਬੜਾ ਦਿੱਕਤ ਆਉਂਦੀ ਆ, ਸਰਵਿਸ ਦਿੱਕਤ ਆਉਂਦੀ। ਹੁਣ ਖੇਤ 'ਚ ਖੜਿਆ, ਮੰਨ ਲਓ ਕੋਈ ਦਿੱਕਤ ਆ ਗਈ ਤਾਂ ਅਗਲੇ ਦਾ ਸੀਜ਼ਨ ਖਰਾਬ ਹੋ ਜਾਊਗਾ। ਕੀ ਸਰਵਿਸ ਮੌਕੇ ਤੇ ਮਿਲੂਗੀ ਕੇਸ ਵੱਲੋਂ?
ਅਸੀਂ ਅਸੀਂ ਜੀ ਸਾਡੇ ਕੋਲ ਸਟਾਫ ਰੱਖੇ ਹੁੰਦੇ ਨੇ, ਕਿੰਨੇ ਕਿਹੜੇ ਏਰੀਏ 'ਚ ਕਿੰਨੀਆਂ ਮਸ਼ੀਨਾਂ ਨੇ, ਕਿੰਨੇ ਕਟਰ ਨੇ, ਉਹਦੇ ਮੁਤਾਬਕ ਅਸੀਂ ਬੰਦਾ ਟੀਮਾਂ ਭੇਜ ਕੇ ਰੱਖਦੇ ਹਾਂ।
ਹੂੰ ਹੂੰ
ਇਹ ਦੋ ਬੰਦੇ ਟੀਮ ਏਸੀ ਹੈ, ਇਹ ਇੱਥੇ ਜਿਹੜੇ ਕਟਰ ਆਏ ਨੇ ਆਪਣੇ ਏਰੀਏ 'ਚ, ਉਹਨਾਂ ਨੂੰ ਠੀਕ ਕਰਨ ਵਾਸਤੇ ਮਕੈਨਿਕ ਨੇ, ਇਹ ਉਹ ਦੇਖ ਰੇਖ ਇਹਨਾਂ ਨੇ ਕਰਨੀ ਹੈ, ਕਿਉਂਕਿ ਮਸ਼ੀਨ ਦੇ ਵਿੱਚ ਕੋਈ ਨਟ ਵੀ ਖੁੱਲ੍ਹ ਜਾਏ ਤਾਂ ਮਸ਼ੀਨ ਲੋਕ ਕਹਿੰਦੇ ਨੇ ਖੜ ਗਈ, ਇਸ ਕਰਕੇ ਅਸੀਂ ਕਹਿੰਦੇ ਆ ਵੀ ਟਾਈਮ ਵੇਸਟ ਨਾ ਹੋਵੇ, ਬੰਦੇ ਨੂੰ ਕੋਈ ਤਕਨੀਕੀ ਨੁਕਸ ਨਾ ਆਵੇ, ਅਸੀਂ ਉਹਨੂੰ ਜਾਣ ਕੇ ਨਾਲ ਦੀ ਨਾਲ ਠੀਕ ਕਰੀਏ।
ਹੂੰ ਹੂੰ ਇਹ ਮਕੈਨੀਕਲ ਬੰਦੇ ਨੇ ਜੀ। ਹੂੰ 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 ਸੂਬ ਇੰਡੀਆ ਦੇ ਵਿੱਚ ਕਿਤੇ ਮਰਜ਼ੀ ਖਰੀਦ ਸਕਦੇ ਨੇ ਜੀ?
ਜਿੱਥੇ ਮਰਜ਼ੀ ਜਾ ਸਕਦਾ। ਹੁਣ ਅਸੀਂ ਪਹਿਲਾਂ ਭੇਜੇ ਨੇ ਜੀ ਬਿਹਾਰ ਦੇ ਵਿੱਚ, ਉੱਥੇ ਵੀ ਚੱਲ ਰਹੇ ਨੇ।
ਹੂੰ ਜੀ।
ਹਾਂ, ਉਦੋਂ ਬਾਅਦ ਅਸੀਂ ਪੰਜਾਬ 'ਚ ਵੀ ਦਿੱਤੇ ਨੇ।
ਕੀਮਤ ਜਾਇਜ਼ ਆ ਜੀ ਹੋਰਾਂ ਨਾਲੋਂ?
ਕੀਮਤ ਬਿਲਕੁਲ ਜਾਇਜ਼ ਹੈ।
ਚਲੋ,
ਮਟੀਰੀਅਲ ਜਿਹੜਾ ਜਿਵੇਂ ਇਟਾਲੀਅਨ ਬਲੇਡ ਲਾਉਂਦੇ ਆ, ਬਲੇਡ ਲੋਕ ਦੇਸੀ ਬਣਾ ਕੇ ਲਾਈ ਜਾਂਦੇ ਆ, ਹਾਂ, ਉਹ ਚੱਲਦੇ ਨਹੀਂ ਉਹਨਾਂ, ਉਹ ਨਾ ਉਹਨਾਂ ਤੱਕ ਨਹੀਂ, ਉਹਨਾਂ ਜਰ ਲੱਗ ਜਾਂਦੀ ਹੈ, ਉਹ ਛੇਤੀ ਕੁੰਡੇ ਹੋ ਜਾਂਦੇ ਨੇ।
ਹਾਂ, ਸਟੈਨਲੈਸ, ਹਾਂ ਜੀ। ਨਾ ਨਾ, ਜਰ ਲੱਗ ਜਾਂਦੀ ਆ। ਹਾਂ, ਇਹ ਜਰ ਰਹਿਤ ਨੇ ਜੀ।
ਇਹ ਜਰ ਰਹਿਤ ਨੇ, ਤੇ ਇਸ ਕਰਕੇ ਇਹ ਹੁਣ ਬਾਕੀ ਜ਼ਿਮੀਂਦਾਰ ਖੜੇ ਨੇ, ਇਹ ਦੱਸਣਗੇ ਸਾਰਾ ਕੁਝ।
ਬਿਲਕੁਲ ਬਿਲਕੁਲ ਬਿਲਕੁਲ। ਰਣਜੀਤ ਜੀ, ਕਿਵੇਂ ਦੇਖਦੇ ਹੋ ਮਸ਼ੀਨਾਂ? ਤੁਸੀਂ ਪਹਿਲਾਂ ਹੋਰ ਵੀ ਬਥੇਰੀਆਂ ਦੇਖੀਆਂ ਹੋਣੀਆਂ, ਕੇਐਸ ਕੇਐਸ ਦਾ ਜਿਹੜਾ ਇਹ ਨਵਾਂ?
ਇਹ ਚਲਾ ਰਹੇ ਨੇ ਕਟਰ ਮਸ਼ੀਨ,
ਇੱਕ ਨੰਬਰ ਹੈ, ਕੋਈ ਸਾਨੂੰ ਕੰਪਲੀਟ ਨਹੀਂ ਆਈ ਇਹਦੀ, ਨਾ ਕੋਈ ਛੱਲੀ ਛੱਡਦਾ ਹੈ, ਹਾਂ, ਨਾ ਕੋਈ ਦਾਣਾ ਛੱਡਦਾ ਹੈ, ਐਨ ਓਕੇ ਹੈ।
ਹਾਂ ਹੂੰ ਹੂੰ ਨਾ ਦਾਣਾ ਛੱਡਦਾ। ਹੂੰ ਜੇ ਆਪਾਂ ਗੱਲ ਕਰੀਏ ਰਣਜੀਤ ਜੀ, ਹੋਰਨਾਂ ਨਾਲੋਂ ਕਿਉਂ ਵੱਖਰੀ ਆ, ਇਹ ਦੱਸੋ।
ਹਾਂ, ਸਾਨੂੰ ਤਾਂ ਵੀਰੇ ਇਹ ਅਲੱਗ ਹੀ ਲੱਗਦਾ ਹੈ ਹੋਰਾਂ ਨਾਲੋਂ
ਹਾਂ, ਅਲੱਗ ਕਿਉਂ? ਦੋਸਾਂ ਦੂਜਿਆਂ ਨੂੰ ਵੀ ਦੱਸੋ ਨਾ, ਦੂਜਿਆਂ ਨੂੰ ਦੱਸੋ।
ਹੈ, ਕਿਉਂ ਉਹਨਾਂ ਛੱਲੀਆਂ ਬਹੁਤ ਸਿੱਟਦੇ ਨੇ ਵਿੱਚ, ਤਾਂ ਦਾਣੇ ਵੀ ਰਹਿੰਦੇ ਨੇ।
ਦਾਣੇ ਵੀ ਹੈ। ਹੂੰ
ਹਾਂ, ਹੁਣ ਇਹਦੇ ਐਤਕੀ ਅਸੀਂ ਪਹਿਲੀ ਵਾਰ ਚਾਚਾ ਜੀ ਉਹਨਾਂ ਤੋਂ ਵੀ ਇਹ ਕਹਿੰਦਾ ਵੀ ਤੁਹਾਨੂੰ ਦੇਣਾ ਸੀ, ਪਹਿਲੀ ਵਾਰ ਇਹਨਾਂ ਤੋਂ ਲਿਆ ਹੁਣ।
ਜੀ, ਤਸੱਲੀ ਆ?
ਹਾਂ, ਹੁਣ ਲਾਇਆ, ਸਾਨੂੰ ਕੋਈ ਸ਼ਿਕਾਇਤ, ਫੁੱਲ ਤਸੱਲੀ ਆ ਨੂੰ।
ਕਿਸਾਨਾਂ ਨੂੰ ਕੀ ਕਹੋਗੇ?
ਕਿਸਾਨਾਂ ਨੂੰ ਇਹੀ ਕਹਾਂਗੇ ਵੀ ਇਹੀ ਲਓ
ਹੂੰ
ਕੇਸ ਦਾ, ਇਹ
ਔਰ
ਵਧੀਆ ਜ਼ਿੰਮੇਵਾਰੀ ਨਾਲ।
ਵਧੀਆ ਜੋ ਜ਼ਿੰਮੇਵਾਰੀ ਨਾਲ।
ਔਰ ਸਰਵਿਸ ਸਰਵਿਸ ਹੂੰ
ਬਾਕੀ ਫੀਲਡ ਇਹਨਾਂ ਦੀ ਫੁੱਲ ਹੈ, ਕੋਈ ਸਰਵਿਸ ਫੁੱਲ ਹੈ, ਕੋਈ ਵੀ ਨਟ ਵੀ ਖੁੱਲਦਾ ਬੰਦਾ ਤੁਹਾਡੇ ਲਵੇ ਘੰਟੇ ਦੇ ਅੰਦਰ ਅੰਦਰ ਤੁਹਾਡੇ ਲਵੇ ਹੋਊਗਾ ਜੇ ਏਰੀਏ ਦੇ ਵਿੱਚ ਹੈ।
ਕੀ ਬਾਤ ਹੈ, ਕੀ ਬਾਤ ਹੈ।
ਹਾਂ,
ਤੇ ਕਹਿ ਸਕਦੇ ਖੇਤੋਂ ਚੱਕ ਕੇ ਟਰਾਲੀ 'ਚ, ਟਰਾਲੀ 'ਚੋਂ ਮੰਡੀ 'ਚ, ਕੋਈ ਮਤਲਬ ਪਰੇਸ਼ਾਨੀ ਨਹੀਂ, ਨਾ ਪਿੱਛੇ ਦਾਣਾ ਦੇਖਣ ਦੀ, ਸਾਫ਼ ਪਿਆ ਬਿਲਕੁਲ ਨਾ।
ਮੰਡੀ 'ਚ ਨਾ ਕੋਈ ਪਰੇਸ਼ਾਨੀ ਨਹੀਂ, ਨਾ ਜਮਾਂ ਸਾਫ ਪਿਆ। ਆਹ ਦੇਖ ਲਓ, ਆਹ ਤੁਹਾਡੇ ਸਾਹਮਣੇ ਹੀ ਆ, ਆਹ ਵੱਢਿਆ ਹੋਇਆ ਹੈ,
ਹਾਂ, ਬਿਲਕੁਲ ਬਿਲਕੁਲ, ਕੁਝ ਨਹੀਂ ਛੱਡਿਆ।
ਕੁਛ ਨਹੀਂ ਛੱਡਿਆ ਨਾ,
ਨਹੀਂ ਛੱਲੀਆਂ ਵਾਹਵਾ ਪਈ ਹੁੰਦੀਆਂ। ਲੱਗਦਾ ਕਿ ਕਿਸਾਨ ਜਿਹੜੇ ਨੇ ਉਹ ਜ਼ਰੂਰ ਖਰੀਦ ਕਰਨ।
ਖਰੀਦ ਕਰਨਗੇ।
ਬਿਲਕੁਲ ਜੀ, ਦੇਖੋ ਕਿੱਡੀ ਵੱਡੀ ਗੱਲ ਆ ਕਿ ਗਰਾਊਂਡ ਜ਼ੀਰੋ ਤੋਂ ਆ ਕੇ ਕੇਐਸ ਗਰੁੱਪ ਦੇ ਮਾਲਕ ਖੁਦ ਚੈੱਕ ਕਰਦੇ ਨੇ, ਕਿਸਾਨਾਂ ਤੋਂ ਖੁਦ ਆ ਕੇ ਪੁੱਛਦੇ ਨੇ ਕਿ ਰਿਪੋਰਟ ਕੀ ਆ। ਇੱਥੇ ਮਕੈਨੀਕਲ ਟੀਮ ਵੀ ਮੌਜੂਦ ਆ, ਇਹਨਾਂ ਤੋਂ ਵੀ ਰਿਪੋਰਟ ਲੈਂਦੇ ਨੇ ਗਰਾਊਂਡ ਜ਼ੀਰੋ ਤੋਂ ਤੇ ਖੇਤਾਂ ਵਿੱਚ ਆ ਕੇ। ਦੇਖੋ, ਅਜਿਹੀ ਕੰਪਨੀ ਦੇ ਅਜਿਹੇ ਮਾਲਕ ਖੇਤਾਂ ਵਿੱਚ ਖੁਦ ਜਾਣ ਤਾਂ ਤੁਸੀਂ ਦੇਖੋ ਏਸੀਆਂ ਦੇ ਵਿੱਚ ਨਹੀਂ ਬੈਠੇ, ਇਸ ਵਰਦੀ ਗਰਮੀ ਦੇ ਵਿੱਚ ਖੇਤਾਂ ਵਿੱਚ ਖੜੇ ਨੇ ਤਾਂ ਜੋ ਕਿਸਾਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ। ਇਹ ਹੁੰਦੀ ਆ ਕੰਮ, ਕਿਸਾਨਾਂ ਲਈ ਪ੍ਰੋਡਕਟ ਬਣਾਉਣੇ ਨੇ ਤਾਂ ਕਿਸਾਨਾਂ ਦੇ ਵਿੱਚ ਵਿਚਰ ਕੇ ਬਣਾਉਣੇ ਨੇ, ਕਿਸਾਨਾਂ ਤੋਂ ਕਮੀਆਂ ਪੇਸ਼ੀਆਂ ਜਾਣ ਕੇ। ਤਾਂ ਵਾਕਈ ਮਸ਼ੀਨ ਚੱਲ ਰਹੀ ਆ, ਕਹਿ ਸਕਦੇ ਹਾਂ ਗ੍ਰੀਨ ਗੋਲਡ ਕੇਐਸ ਦੀ ਜਿਹੜੀ ਕਟਰ ਆ ਤੇ ਛੱਲੀਆਂ ਖੇਤਾਂ ਵਿੱਚੋਂ ਲੈ ਕੇ ਉਹਨਾਂ ਨੂੰ ਕੱਟ ਕੇ ਕਹਿ ਸਕਦੇ ਆ ਕਿ ਹਾਰਵੈਸਟ ਕਰਕੇ ਕਿਸਾਨਾਂ ਨੂੰ ਤਿਆਰ ਬਰ ਤਿਆਰ ਮਿਲ ਰਹੀ ਹੈ। ਇਹ ਕਿ ਬਾ ਕਮਾਲ ਆ, ਰੇਟ ਵੀ ਬਾ ਕਮਾਲ ਆ, ਸਰਵਿਸ ਵੀ ਬਾ ਕਮਾਲ ਆ। ਮਲੇਰਕੋਟਲਾ ਕੇਐਸ ਗਰੁੱਪ ਵੱਲੋਂ ਇਹ ਮਸ਼ੀਨ ਬਣਾਈ ਗਈ ਹੈ। ਕਮੈਂਟ ਕਰਕੇ ਤੁਸੀਂ ਵੀ ਦੱਸੋ ਤੁਹਾਨੂੰ ਕਿਹੋ ਜਿਹੀ ਲੱਗੀ ਇਹ ਪੂਰੀ ਵੀਡੀਓ। ਧੰਨਵਾਦ, ਸ਼ੇਅਰ ਜ਼ਰੂਰ ਕਰ ਦਿਓ। Thank you.